ਤੁਸੀਂ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਨਾਲ ਸਹਿਮਤੀ ਰੱਖਦੇ ਹੋ ਕਿ ਨਵਜੋਤ ਸਿੰਘ ਸਿੱਧੂ ਕਰਕੇ ਅਸੀਂ ਅਠੱਤਰਾਂ ਤੋਂ ਅਠਾਰਾਂ ਤੇ ਆਏ ਹਾਂ?
ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਕਾਹਨੂੰ ਇਕੱਲੇ ਨੂੰ ਬਲੇਮ ਕਰਨਾ? ਉਹਨਾਂ ਨੇ ਚੰਨੀ ਸਾਹਿਬ ਨੂੰ ਕਿਹਾ ਸੀ ਵੀ ਚੰਨੀ ਸਾਹਿਬ ਬੱਕਰੀਆਂ ਨਾ ਚੋਂਦੇ ਤੇ ਸ਼ਾਇਦ ਅਸੀਂ ਆਪਣਾ ਕਹਿੰਦੇ ਸਰਕਾਰ ਨਾ ਬਣਾਉਂਦੇ। ਉਦੋਂ ਇਹ ਭੁੱਲ ਗਏ ਪੀਸੀਸੀ ਪ੍ਰਧਾਨ ਸੀ। ਨਵਜੋਤ ਸਿੰਘ ਸਿੱਧੂ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ?
ਕਾਟੋ ਕਲੇਸ਼ ਹੈ, ਇਹ ਕਾਂਗਰਸ 'ਚ ਖਤਮ ਹੀ ਕਿਉਂ ਨਹੀਂ ਹੋ ਰਿਹਾ?
ਜਦੋਂ ਵੋਟਰ ਕੋਲ ਜਾਂਦਾ ਵਰਕਰ, ਉਹ ਕਹਿੰਦਾ ਯਾਰ ਤੁਹਾਡੀ ਪਾਰਟੀ ਦਾ ਕਲੇਸ਼ ਹੀ ਨਹੀਂ ਖਤਮ ਹੁੰਦਾ।
ਪ੍ਰਤਾਪ ਸਿੰਘ ਬਾਜਵਾ ਦਾ ਤੇ ਨਵਜੋਤ ਸਿੰਘ ਸਿੱਧੂ ਦਾ ਸਿਆਸੀ ਤਜਰਬਾ ਬਹੁਤ ਹੈ।
ਦੇਖੋ, ਇਹ ਤਾਂ ਨਵਜੋਤ ਸਿੰਘ ਸਿੱਧੂ ਤੋਂ ਪੁੱਛਿਆ ਜਾਵੇ। ਜੇ ਬਾਜਵਾ ਸਾਹਿਬ ਨੇ ਕੋਈ ਗਲਤ ਗੱਲ ਤਾਂ ਕਹੀ ਨਹੀਂ ਸੀ, ਉਹਨਾਂ ਨੇ ਤਾਂ ਕਿਹਾ ਸੀ ਵੀ ਯਾਰ ਵੱਖਰੇ ਅਖਾੜੇ ਕਿਉਂ ਲਾਣੇ। ਜਦੋਂ ਸਟੇਜ ਦਾ ਅੱਜ ਜਗਰਾਉਂ ਰੈਲੀ ਆ, ਕੱਲ੍ਹ ਕਪੂਰਥਲੇ ਰੈਲੀ ਆ।
ਨਵਜੋਤ ਸਿੰਘ ਸਿੱਧੂ ਨੂੰ ਸੱਦਾ ਹੀ ਨਹੀਂ ਆਉਂਦਾ, ਨਾਲ ਕੋਈ ਵਿਧਾਇਕ ਵੀ ਬੋਲੇ ਆ, ਤੁਸੀਂ ਸੁਣੀ ਹੋਣੀ ਆ, ਪੜ੍ਹੀ ਹੋਣੀ ਆ ਪੋਸਟ, ਕਹਿੰਦੇ ਸੱਦਾ ਹੀ ਨਹੀਂ ਆਉਂਦਾ, ਜਾਈਏ ਕਿਵੇਂ?
ਸੱਦਾ ਭਾਈ ਹਾਥੀ ਘੋੜਿਆਂ ਤੇ ਆਉਣਾ ਕੋਈ, ਹਰ ਬੰਦੇ ਨੂੰ ਮੈਸੇਜ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਉਹਨਾਂ ਨੇ ਕੈਮਰਿਆਂ ਤੇ ਕਹਿਤਾ, ਉਹ ਤੋਂ ਬਾਵਜੂਦ ਨਹੀਂ ਕਰਦਾ।
ਸਤਾਈ ਵਾਲੀ ਕੁਰਸੀ ਤਾਂ ਹੈ ਵੀ ਬੜੀ ਦੂਰ, ਫਿਰ ਵੀ ਪਤਾ ਨਹੀਂ ਕਿਉਂ।
ਹੈਰਾਨਗੀ ਗੱਲ, ਹਾਲੇ ਪਤਾ ਨਹੀਂ ਕੁਰਸੀ ਮਿਲਣੀ ਕਿਹਨੂੰ ਆ, ਆਣੀ ਕਿਹਦੀ ਆ। ਕਿਆ ਤੁਹਾਡਾ ਆਪਸ ਕਾਟੋ ਕਲੇਸ਼? ਪਹਿਲੋਂ ਕੈਪਟਨ ਅਮਰਿੰਦਰ ਸਿੰਘ ਨਾਲ ਪਿਆ, ਫਿਰ ਚਰਨਜੀਤ ਸਿੰਘ ਚੰਨੀ ਨਾਲ ਪੈ ਗਿਆ। ਤੁਸੀਂ ਦਲਿਤ ਕਾਰਡ ਪਲੇ ਕਰਤਾ, ਤੁਸੀਂ ਨਵਜੋਤ ਸਿੱਧੂ ਦਾ ਕਾਰਡ ਪਲੇ ਨਹੀਂ ਕੀਤਾ। ਉਹਨਾਂ ਦਾ ਇਹੋ ਕਹਿਣਾ ਸੀ ਵੀ ਤੁਸੀਂ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ, ਤੁਸੀਂ ਚੰਨੀ ਨੂੰ ਮੁੱਖ ਮੰਤਰੀ ਬਣਾਤਾ।
ਪਰ ਉਹਨਾਂ ਨੇ ਤੇ ਅੱਜ ਤਾਜ਼ਾ ਤਾਜ਼ਾ ਇਹ ਵੀ ਲਿਖਿਆ ਕਿ ਕੀ ਤੁਹਾਡੀ ਪਾਰਟੀ ਦੇ ਕੋਲ ਏਜੰਡਾ ਹੈ?
ਕੋਈ ਆਪਣੇ ਆਪ ਨੂੰ ਏਡਾ ਵੱਡਾ ਨਾ ਸਮਝੇ ਵੀ ਇਕੱਲਾ ਉਹ ਪੰਜਾਬ ਦਾ ਹੱਲ ਕੱਢ ਲੂਗਾ। ਉਹਨਾਂ ਦੀ ਪਰ ਇੱਕ ਇਹੀ ਸੋਚ ਆ ਵੀ ਇੱਕ ਇਮਾਨਦਾਰ ਬੰਦਾ ਬਣਾ ਦੋ ਤੇ ਬਸ ਮੈਂ ਹੀ ਸਾਰਾ ਕੁਝ ਹੱਲ ਕੱਢ ਦੂੰਗਾ। ਇਹ ਅਗਰ ਇੱਕ ਬੰਦੇ ਦੇ ਹੱਲ ਕੱਢਣਾ ਹੁੰਦਾ, bhagwant mann ਵੀ ਇਹੋ ਹੀ ਕਹਿੰਦਾ ਸੀ।
ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਕਹੀਏ ਜਾਂ ਤਕਰਾਰ ਕਹੀਏ ਜਾਂ ਸ਼ਬਦ ਹੋਰ ਵਰਤੀਏ, ਪਰ ਇਸ ਦਾ ਨੁਕਸਾਨ ਤੇ ਫਾਇਦਾ ਕਿਸ ਨੂੰ ਹੈ, ਇਸ ਦੀ ਪੜਚੋਲ ਹੋ ਰਹੀ ਹੈ। ਸਿਆਸੀ ਗਲਿਆਰਿਆਂ 'ਚ ਗੱਲਾਂ ਹੋ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਦਾ ਇੱਕ ਪਾਸੇ ਬਿਆਨਬਾਜ਼ੀ ਜਾਂ ਉਹਨਾਂ ਦੀ ਸਿਆਸਤ, ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਮੋੜਵਾਂ ਜਵਾਬ ਦੇਣਾ, ਫਿਰ ਨਵਜੋਤ ਸਿੰਘ ਸਿੱਧੂ ਦਾ ਜਵਾਬ ਦੇਣਾ। ਕੁਝ ਲੀਡਰ ਨਵਜੋਤ ਸਿੰਘ ਸਿੱਧੂ ਦੇ ਹੱਕ ਵਿੱਚ ਨਿੱਤਰ ਗਏ, ਕੁਝ ਕਹਿੰਦੇ ਕਿ ਨਹੀਂ, ਇਹ ਪਾਰਟੀ ਦੇ ਨੁਕਸਾਨ ਵਾਲੀ ਗੱਲ ਹੈ, ਇਸ ਕਰਕੇ ਬਾਹਰ ਦਾ ਰਸਤਾ ਦਿਖਾ ਦਿਓ ਨਵਜੋਤ ਸਿੰਘ ਸਿੱਧੂ ਨੂੰ। ਪਰ ਇਸ ਸਾਰੇ ਮਸਲੇ ਦੇ ਵਿੱਚ ਸਿਆਣਪ ਕਿੱਥੇ ਵਰਤਣ ਦੀ ਲੋੜ ਸੀ ਕਾਂਗਰਸ ਨੂੰ, ਕਿੱਥੇ ਨਹੀਂ ਵਰਤੀ ਜਾ ਰਹੀ, ਔਰ ਇਸ ਮਸਲੇ ਦੇ ਵਿੱਚ ਕਾਂਗਰਸ ਦੇ ਨੌਜਵਾਨ ਆਗੂ ਉਹ ਕੀ ਸਮਝਦੇ ਨੇ, ਉਹ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ। ਆ ਢਿੱਲੋਂ ਸਾਹਿਬ, ਬਥੇਰੀਆਂ ਗੱਲਾਂ ਹੋ ਗਈਆਂ, ਨਵਜੋਤ ਸਿੰਘ ਸਿੱਧੂ ਵਾਲੀ ਸਿਆਸਤ ਵੀ ਲੋਕ ਕਿਵੇਂ ਚਾਹੁੰਦੇ ਆ ਕਿ ਨਹੀਂ ਚਾਹੁੰਦੇ, ਦੂਜੇ ਪਾਸੇ ਕਾਂਗਰਸ ਦੀ ਬਾਕੀ ਲੀਡਰਸ਼ਿਪ, ਜਿਹੜੀ ਇਹ ਤਕਰਾਰ ਹੈ, ਕਾਟੋ ਕਲੇਸ਼ ਹੈ, ਇਹ ਕਾਂਗਰਸ 'ਚ ਖਤਮ ਹੀ ਕਿਉਂ ਨਹੀਂ ਹੋ ਰਿਹਾ?
ਦੇਖੋ, ਕਈ ਵਾਰ ਨਾ ਸ਼ਾਇਦ ਬੜੀ ਮੰਦਭਾਗੀ ਗੱਲ ਆ, ਔਰ ਸਾਡੀ ਹੱਥ ਜੋੜ ਕੇ ਬੇਨਤੀ ਆ ਬਤੌਰ ਵਰਕਰ ਹੋਣ ਦੇ ਨਾਤੇ, ਅਸੀਂ ਕੋਈ ਨਾ ਤਾਂ ਕੋਈ ਇਹ ਕਿਹਾ ਜਾ ਸਕਦਾ ਵਾ ਵੀ ਇਹ ਕੋਈ ਅੱਜ ਸਰਕਾਰ ਆ ਜਾਂ ਅੱਜ ਇਹਨਾਂ ਨੇ ਕੁਝ ਵੰਡਣਾ ਵਾ ਜਾਂ ਅੱਜ ਇਹਨਾਂ ਨੇ ਕੋਈ ਪੋਜੀਸ਼ਨ ਦੀ ਲੜਾਈ ਆ, ਉਹਦੇ ਬਾਵਜੂਦ ਵਰਕਰ ਬੜਾ ਨਿਰਾਸ਼ ਹੁੰਦਾ।
ਵੀ ਲੋਕ ਜਿਹੜੇ ਇੱਕ ਤਾਂ ਵਰਕਰ ਹੁੰਦਾ ਔਰ ਇੱਕ ਵੋਟਰ ਹੁੰਦਾ।
ਜੀ।
ਵਰਕਰ ਵਿਚਾਰਾ ਮਿਹਨਤ ਕਰਦਾ ਔਰ ਉਹ ਵੋਟਰ ਜਿਹੜਾ ਵੋਟਰ ਉਹ ਤੋਂ ਵੋਟ ਪਵਾਉਂਦਾ, ਲੇਕਿਨ ਜਦੋਂ ਵੋਟਰ ਕੋਲ ਜਾਂਦਾ ਵਰਕਰ, ਉਹ ਕਹਿੰਦਾ ਯਾਰ ਤੁਹਾਡੀ ਪਾਰਟੀ ਦਾ ਕਲੇਸ਼ ਨਹੀਂ ਖਤਮ ਹੁੰਦਾ, ਔਰ ਕਲੇਸ਼ 'ਚ ਲੋਕ ਪਸੰਦ ਨਹੀਂ ਕਰਦੇ। ਸੋ ਜੇ ਘਰ ਦਾ ਕਲੇਸ਼ ਭਾਵੇਂ ਘਰ ਛੋਟਾ ਹੋਵੇ ਭਾਵੇਂ ਵੱਡਾ ਹੋਵੇ ਲੈ ਕੇ ਬਹਿ ਜਾਂਦਾ। ਔਰ ਮੰਦਭਾਗੀ ਗੱਲ ਆ ਵੀ ਅੱਜ ਇਸ ਮੁੱਦੇ ਦੇ ਉੱਤੇ ਹੀ ਆਪਾਂ ਗੱਲ ਕਰਨੀ ਪੈ ਰਹੀ ਹੈ, ਜਦ ਕਿ aam aadmi party ਦੀ ਸਰਕਾਰ ਆ, ਉਹਨਾਂ ਦੇ ਮੁੱਦਿਆਂ ਦੇ ਉੱਤੇ ਗੱਲ ਆ। ਸਿਰਫ ਇੱਕ ਸਟੇਟਮੈਂਟ ਕਰਕੇ ਔਰ ਉਸ ਤੋਂ ਬਾਅਦ ਵਾਰ ਪਲਟਵਾਰ ਕਰਕੇ ਸਾਰਾ ਮਤਲਬ ਲੜਾਈ ਸਾਡੀ ਜਿਹੜੀ ਆਮ ਆਦਮੀ ਦੇ ਉਲਟਾ ਉਹ ਡਾਇਲਿਊਟ ਹੋ ਜਾਂਦੀ ਹੈ।
partap singh bajwa ਦਾ ਤੇ navjot singh sidhu ਦਾ ਸਿਆਸੀ ਤਜਰਬਾ ਬਹੁਤ ਹੈ, ਫਿਰ ਵੀ ਇਹ ਗੱਲ ਕਿਉਂ ਨਹੀਂ ਵਰਤੀ ਜਾਂਦੀ, ਕਿਉਂ ਨਹੀਂ ਧਿਆਨ 'ਚ ਰੱਖੀ ਜਾਂਦੀ? ਸਵਾਲ ਤੇ ਇਹੀ ਖੜਾ ਹੋ ਜਾਂਦਾ ਫਿਰ।
ਦੇਖੋ, ਇਹ ਤਾਂ ਨਵਜੋਤ ਸਿੰਘ ਸਿੱਧੂ ਤੋਂ ਪੁੱਛਿਆ ਜਾਵੇ।
ਹੂੰ
ਜੇ ਬਾਜਵਾ ਸਾਹਿਬ ਨੇ ਕੋਈ ਗਲਤ ਗੱਲ ਤਾਂ ਕਹੀ ਨਹੀਂ ਸੀ, ਉਹਨਾਂ ਨੇ ਤਾਂ ਕਿਹਾ ਸੀ ਵੀ ਯਾਰ ਵੱਖਰੇ ਅਖਾੜੇ ਕਿਉਂ ਲਾਣੇ, ਵੀ ਜਦੋਂ ਸਟੇਜ ਦਾ ਅੱਜ ਜਗਰਾਉਂ ਰੈਲੀ ਆ, ਕੱਲ੍ਹ ਕਪੂਰਥਲੇ ਰੈਲੀ ਆ, ਉੱਥੇ ਕਿਉਂ ਨਹੀਂ ਸਟੇਜ ਲੱਗ ਸਕਦੀ?
ਜੀ, ਕਹਿੰਦੇ ਨਵਜੋਤ ਸਿੰਘ ਸਿੱਧੂ ਨੂੰ ਸੱਦਾ ਹੀ ਨਹੀਂ ਆਉਂਦਾ, ਨਾਲ ਕੋਈ ਵਿਧਾਇਕ ਵੀ ਬੋਲੇ ਆ, ਤੁਸੀਂ ਸੁਣੀ ਹੋਣੀ ਆ, ਪੜ੍ਹੀ ਹੋਣੀ ਆ ਪੋਸਟ, ਕਹਿੰਦੇ ਸੱਦਾ ਹੀ ਨਹੀਂ ਆਉਂਦਾ, ਜਾਈਏ ਕਿਵੇਂ?
ਸੱਦਾ ਭਾਈ ਹਾਥੀ ਘੋੜਿਆਂ ਤੇ ਆਉਣਾ ਕੋਈ ਸੱਦੇ ਨੂੰ ਮਤਲਬ ਸੱਦੇ ਬਿਨਾਂ ਮਤਲਬ ਉੱਥੇ ਬੋਲਿਆ ਨਹੀਂ ਜਾ ਸਕਦਾ।
ਹੂੰ
ਉਹ ਹਰ ਬੰਦੇ ਨੂੰ ਮੈਸੇਜ ਕੀਤਾ ਜਾਂਦਾ, ਹਰ ਬੰਦੇ ਦੇ ਉੱਤੇ ਫੋਨ ਕੀਤਾ ਜਾਂਦਾ, ਔਰ ਅਗਲੀ ਵਾਰ ਉਹ ਤੋਂ ਬਾਅਦ ਉਹਨਾਂ ਨੇ ਕੈਮਰਿਆਂ 'ਤੇ ਕਹਿ ਤਾ, ਉਹ ਤੋਂ ਬਾਵਜੂਦ ਨਹੀਂ ਕਰਦਾ। ਤੇ ਉਹ ਕਿਤੇ ਨਾ ਕਿਤੇ ਤਾਂ ਅਸੀਂ ਇਹ ਮੰਨਣ ਦੇ ਵਿੱਚ ਕੋਈ ਗੁਰੇਜ਼ ਨਹੀਂ ਆ, ਇਹ ਲੜਾਈ ਜਿਹੜੀ ਆ ਨਾ, ਇਹ ਅੱਜ ਦੀ ਮੁੱਦਿਆਂ ਤੋਂ ਭਟਕ ਕੇ ਇਹ ਮੁੱਖ ਮੰਤਰੀ ਦੀ ਕੁਰਸੀ ਦੀ ਲੜਾਈ ਆ।
ਹੂੰ ਸਤਾਈ ਵਾਲੀ ਕੁਰਸੀ ਤਾਂ ਹੈ ਵੀ ਬੜੀ ਦੂਰ, ਫਿਰ ਵੀ ਪਤਾ ਨਹੀਂ ਕਿਉਂ।
ਹੈਰਾਨਗੀ ਗੱਲ, ਹਾਲੇ ਪਤਾ ਨਹੀਂ ਕੁਰਸੀ ਮਿਲਣੀ ਕਿਹਨੂੰ ਆ, ਆਣੀ ਕਿਹਦੀ ਆ। ਇਹ ਅੱਜ ਤੋਂ ਹੀ ਇਹੋ ਜਿਹੀ ਚੀਜ਼ ਵਿੱਢ ਲੈਂਦੇ ਆ। ਔਰ ਅਫਸੋਸ ਦੀ ਗੱਲ ਆ ਵੀ ਮਤਲਬ ਐਡੀ ਸੀਨੀਅਰ ਲੀਡਰਸ਼ਿਪ, ਹਾਲੇ ਅਸੀਂ ਬਾਈ 'ਚੋਂ ਹਾਲੇ ਸਿੱਖੇ ਨਹੀਂ, ਬਾਈ 'ਚ ਅਸੀਂ ਹਾਰੇ ਸੀ।
ਹੂੰ
ਕਾਹਦੇ ਕਰਕੇ ਹਾਰੇ ਸੀ? ਵੱਡਾ ਕਾਰਨ ਜੋ ਵਰਕਰਾਂ ਨੇ ਇਹ ਕਿਹਾ ਤੁਹਾਡਾ ਆਪਸ ਕਾਟੋ ਕਲੇਸ਼। ਪਹਿਲੋਂ ਕੈਪਟਨ ਅਮਰਿੰਦਰ ਸਿੰਘ ਨਾਲ ਪਿਆ, ਫਿਰ ਚਰਨਜੀਤ ਸਿੰਘ ਚੰਨੀ ਨਾਲ ਪੈ ਗਿਆ।
ਹੂੰ
ਠੀਕ ਆ, ਮੁੱਦਿਆਂ ਦੀ ਗੱਲ ਹੈਗੀ, ਲੇਕਿਨ ਮੁੱਦਿਆਂ ਦੇ ਵਿੱਚ ਕਵੇ, ਮੁੱਦਿਆਂ ਦੀ ਆੜ ਦੇ ਵਿੱਚ ਕੋਈ ਸੋਚੇ ਵੀ ਮੈਨੂੰ ਕੁਰਸੀ ਮਿਲ ਜੇ, ਉਹ ਵੀ ਗਲਤ ਆ ਨਾ। ਉਹ ਤਾਂ ਕਹਿੰਦਾ ਵੀ ਮੈਨੂੰ ਬਸ ਕਿਸੇ ਤਰ੍ਹਾਂ, ਹਰ ਕੋਈ ਇਹ ਸੋਚ ਸੀ ਵੀ ਹੁਣ ਵੀ ਉਹਨਾਂ ਦਾ ਮੈਂ ਇੱਕ ਟਵੀਟ ਪੜ੍ਹ ਰਿਹਾ ਸੀ, ਉਹਦੇ ਵਿੱਚ ਲਿਖਿਆ ਸੀ ਵੀ ਤੁਸੀਂ ਦਲਿਤ ਕਾਰਡ ਪਲੇ ਕਰਤਾ, ਤੁਸੀਂ ਨਵਜੋਤ ਸਿੱਧੂ ਦਾ ਕਾਰਡ ਪਲੇ ਨਹੀਂ ਕੀਤਾ।
ਹੂੰ
ਉਹਨਾਂ ਦਾ ਇਹੋ ਕਹਿਣਾ ਸੀ ਵੀ ਤੁਸੀਂ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ, ਤੁਸੀਂ ਚੰਨੀ ਨੂੰ ਮੁੱਖ ਮੰਤਰੀ ਬਣਾਤਾ, ਦਲਿਤ ਦੇ ਨਾਮ ਦੇ ਉੱਤੇ ਉਹਨਾਂ ਨੂੰ ਉਹਨਾਂ ਨੇ ਬ੍ਰਾਂਡ ਕਰਤਾ। ਸੋ ਜਿਹੜੀ ਮੈਂ ਵਾਂ ਨਾ, ਇਹ ਮਾਰਨੀ ਪਊਗੀ ਕਿਤੇ ਨਾ ਕਿਤੇ।
ਪਰ ਉਹਨਾਂ ਨੇ ਤੇ ਅੱਜ ਤਾਜ਼ਾ ਤਾਜ਼ਾ ਇਹ ਵੀ ਲਿਖਿਆ ਕਿ ਤੁਹਾਡੀ ਪਾਰਟੀ ਦੇ ਕੋਲ ਏਜੰਡਾ ਹੈ, ਤੁਹਾਡੀਆਂ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਇਹਨਾਂ ਕੋਲ ਏਜੰਡਾ ਹੈ, ਲੋਕ ਬਦਲ ਵਜੋਂ ਪੇਸ਼ ਕਰ ਰਹੇ ਆ, ਇਹਨੂੰ ਲੈ ਰਹੇ ਆ।
ਭਾਈ ਮੈਂ ਆਪਣੀ ਸਾਰੀ ਰਾਜਨੀਤੀ ਨਵਜੋਤ ਸਿੱਧੂ ਦੇ ਉੱਤੇ ਨਹੀਂ ਕਰਨਾ ਚਾਹੁੰਦਾ, ਜਾਂ ਮੈਂ ਇੰਟਰਵਿਊ ਵੀ ਤੁਹਾਨੂੰ ਇਹ ਕਹਿ ਸਕਦਾ ਉਹਨਾਂ ਦੇ ਉੱਤੇ ਨਹੀਂ ਕਰਨਾ ਚਾਹੀਦੀ ਆਪਾਂ ਨੂੰ। ਉਹ ਵੀ ਇੱਕ ਹਿੱਸਾ ਹੀ ਆ, ਕੋਈ ਆਪਣੇ ਆਪ ਨੂੰ ਐਡਾ ਵੱਡਾ ਨਾ ਸਮਝੇ ਵੀ ਇਕੱਲਾ ਉਹ ਪੰਜਾਬ ਦਾ ਹੱਲ ਕੱਢ ਲੂਗਾ। ਉਹਨਾਂ ਦੀ ਪਰ ਇੱਕ ਇਹੀ ਸੋਚ ਆ ਵੀ ਇੱਕ ਇਮਾਨਦਾਰ ਬੰਦਾ ਬਣਾ ਦੋ ਤੇ ਬਸ ਮੈਂ ਹੀ ਸਾਰਾ ਕੁਝ ਹੱਲ ਕੱਢ ਦੂੰਗਾ। ਇਹ ਅਗਰ ਇੱਕ ਬੰਦੇ ਦੇ ਹੱਲ ਕੱਢਣਾ ਹੁੰਦਾ, bhagwant mann ਵੀ ਇਹੋ ਹੀ ਕਹਿੰਦਾ ਸੀ। ਅਸੀਂ ਵੇਖ ਹੀ ਲਿਆ bhagwant mann ਨੇ ਅੱਜ ਕੀ ਕੀਤਾ। ਅੱਜ bhagwant mann ਜਿੱਥੇ ਖੜਾ ਵਾ, ਅੱਜ bhagwant mann ਇਹ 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 ਗੱਲਾਂ, ਦੋ ਇਕਨੋਮਿਕ ਪਾਲਿਸੀਆਂ ਪੜ੍ਹ ਲੈਣੀਆਂ ਜਾਂ ਦੋ ਕਿਤਾਬੀ ਗੱਲਾਂ ਕਰਕੇ ਅਗਰ ਪੰਜਾਬ ਦਾ ਭਲਾ ਹੁੰਦਾ ਤੇ ਕਿਤੇ ਇਕਨੋਮਿਸਟ ਨੂੰ ਬਿਠਾ ਦਿਓ ਉੱਥੇ। ਉੱਥੇ ਲੋਕ ਜਿਹੜਾ ਪੰਜਾਬ ਨੂੰ ਸਮਝਦਾ ਹੋਵੇ, ਜਿਹੜੇ ਪੰਜਾਬ ਦੇ ਕਲਚਰ ਨੂੰ ਸਮਝਦਾ ਹੋਵੇ, ਉਹਦੀ ਲੋੜ ਹੈਗੀ ਆ। ਲੇਕਿਨ ਅਫਸੋਸ ਦੀ ਗੱਲ ਵੀ ਅੱਜ ਇਹ ਸਾਰੀ ਲੜਾਈ ਦੇ ਵਿੱਚ ਨੁਕਸਾਨ ਕਿਤੇ ਨਾ ਕਿਤੇ ਪੰਜਾਬੀਆਂ ਦਾ ਹੁੰਦਾ ਪਿਆ।
ਪਰ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਨਾਲ ਸਹਿਮਤੀ ਰੱਖਦੇ ਹੋ ਕਿ ਨਵਜੋਤ ਸਿੰਘ ਸਿੱਧੂ ਕਰਕੇ ਅਸੀਂ ਅਠੱਤਰਾਂ ਤੋਂ ਅਠਾਰਾਂ ਤੇ ਆਏ ਹਾਂ?
ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਕਾਹਨੂੰ ਇਕੱਲੇ ਨੂੰ ਬਲੇਮ ਕਰਨਾ? ਮੈਂ ਤਾਂ ਅਸੀਂ ਉਦੋਂ ਜਿੱਦਣ ਕਿਹਾ ਸੀ, ਮੈਂ ਤਾਂ ਉਦੋਂ ਜਿੱਦਣ ਉਹਨੇ ਚੰਨੀ ਸਾਹਿਬ ਨੂੰ ਕਿਹਾ ਸੀ ਵੀ ਚੰਨੀ ਸਾਹਿਬ ਬੱਕਰੀਆਂ ਨਾ ਚੋਂਦੇ ਤੇ ਸ਼ਾਇਦ ਅਸੀਂ ਆਪਣਾ ਕਹਿੰਦੇ ਸਰਕਾਰ ਨਾ ਬਣਾਉਂਦੇ, ਉਦੋਂ ਇਹ ਭੁੱਲ ਗਏ ਪੀਸੀਸੀ ਪ੍ਰਧਾਨ ਸੀ। ਅਗਰ ਇਹਨਾਂ ਦੀਆਂ ਗੱਲਾਂ ਜੋ ਉੱਥੇ ਬੰਦ ਕਮਰਿਆਂ 'ਚ ਹੋਈਆਂ ਉਦੋਂ ਕਾਰਗੁਜ਼ਾਰੀ ਇਹਨਾਂ ਦੀ ਸਾਹਮਣੇ ਆ ਜੇ, ਔਰ ਉਹ ਲੋਕ ਉਹ ਤਾਂ ਸਾਡੇ ਲੀਡਰਾਂ ਦੇ ਬੜੱਪਨ ਆ, ਹਰੀਸ਼ ਚੌਧਰੀ ਵਰਗੇ ਜਿਹੜੇ ਲੀਡਰ ਇੱਥੇ ਆਏ ਜਿਨ੍ਹਾਂ ਨੇ ਸਾਰੀ ਚੀਜ਼ ਨੂੰ ਸਾਂਭ ਕੇ ਰੱਖਿਆ, ਔਰ ਉਦੋਂ ਖਲਾਰਾ ਇੰਨਾ ਨਹੀਂ ਪੈਂਦਾ, ਨਹੀਂ ਤਾਂ ਕਮਰਿਆਂ 'ਚ ਕਦੋਂ ਕਿਤੇ ਖਲਾਰਾ ਪੈਂਦਾ ਹੁੰਦਾ ਸੀ ਕੋਈ। ਅੱਜ ਚਰਨਜੀਤ ਸਿੰਘ ਚੰਨੀ, ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ, ਜਿਹੜੇ ਤਿੰਨੋਂ ਉਸ ਟਾਈਮ ਲੀਡਰ ਸੀਗੇ, ਇਹਨਾਂ ਤਿੰਨਾਂ ਦੀ ਕਲੈਕਟਿਵ ਜ਼ਿੰਮੇਵਾਰੀ ਬਣਦੀ ਸੀ ਨਾ। ਨਵਜੋਤ ਸਿੰਘ ਸਿੱਧੂ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ ਆ? ਮੰਨਣ ਵੀ ਹਾਂ ਯਾਰ ਮੇਰੇ ਤੋਂ ਵੀ ਗਲਤੀਆਂ ਹੋਈਆਂ।
ਫੋਟੋਆਂ ਲਵਾਉਣ ਵਾਲੇ ਤੇ ਤਿੰਨੇ ਲੀਡਰ ਅੱਗੇ ਸੀ ਜਦੋਂ ਪੋਸਟਰ ਲੱਗੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ।
ਨਹੀਂ, ਮੈਂ ਤਾਂ ਉਹੀ ਕਹਿੰਦਾ ਸਾਰਿਆਂ ਦੇ ਪੋਸਟਰ ਲੱਗੇ ਔਰ ਲੇਕਿਨ ਹੁਣ ਗੱਲ ਇਹ ਆ ਵੀ ਹੁਣ ਕਦ ਤੱਕ ਅਸੀਂ ਦੋ ਹਜ਼ਾਰ ਬਾਈ ਦੀ ਗੱਲ ਤੋਂ ਸਿੱਖ ਲੈ ਕੇ ਅੱਗੇ ਚੱਲਣਾ ਚਾਹੀਦਾ। ਬਾਰ-ਬਾਰ ਇਹਦੇ ਆਲੇ ਦੁਆਲੇ ਗੱਲ ਨਹੀਂ ਹੋਣੀ ਚਾਹੀਦੀ। ਹੋਰ ਬਹੁਤ ਮੁੱਦੇ ਆ, ਤੁਹਾਡਾ ਵਰਗਾ ਐਡਾ ਵਧੀਆ ਮੀਡੀਅਮ ਆ ਜਿਹਨੂੰ ਅਸੀਂ ਲੋਕਾਂ ਦੇ ਭਲੇ ਵਾਸਤੇ ਵਰਤਣਾ ਚਾਹੀਦਾ, ਨਾ ਕਿ ਕਾਟੋ ਕਲੇਸ਼ ਨੂੰ ਡਿਸਕਸ ਕਰਨ ਵਾਸਤੇ ਵਰਤਣਾ ਚਾਹੀਦਾ।
ਜੀ, ਅਸੀਂ ਜਦੋਂ ਗੱਲ ਕਰੀਏ ਦੂਜੀ ਸਿਆਸਤ ਦੀ ਵੀ ਜਿਹੜੇ ਸਵਾਲ ਸੱਤਾ ਧਿਰ ਨੂੰ ਹੋਣੇ ਚਾਹੀਦੇ ਸੀ ਉਹ ਅਸੀਂ ਆਪਸੀ ਤੇ ਹੁਣ ਮੁੱਦਿਆਂ ਤੇ ਡਿਸਕਸ ਕਰਨ ਜੋਗੇ ਹੋ ਗਏ। ਜੇ ਅਰਵਿੰਦ ਕੇਜਰੀਵਾਲ ਨੂੰ ਦੂਜਾ ਨੋਟਿਸ ਈਡੀ ਦਾ ਆਉਂਦਾ, ਕਹਿੰਦੇ ਉਹਨਾਂ ਨੇ ਵਿਪਾਸਨਾ ਕਰਨ ਦਾ ਥਾਂ ਵੀ ਹੁਸ਼ਿਆਰਪੁਰ ਚੁਣਿਆ। ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤਾਂ ਇਹ ਕਹਿ ਰਿਹਾ ਕਿ ਉਹਨਾਂ ਨੇ ਪਨਾਹ ਲੈਣ ਵਾਸਤੇ ਪੰਜਾਬ ਚੁਣਿਆ। ਕਾਂਗਰਸ ਦਾ ਕੀ ਮਤਲਬ ਹੈ ਜਾਂ ਤੁਹਾਡਾ ਕੀ ਸਟੈਂਡ ਹੈ ਇਸ ਮਸਲੇ ਦੇ ਉੱਤੇ?
ਦੇਖੋ, ਸਾਡਾ ਤਾਂ ਸਾਫ਼ ਸਪਸ਼ਟ ਇਹ ਗੱਲ ਆ, ਅਸੀਂ ਮੰਨਦੇ ਆ ਈਡੀ ਨੂੰ ਵਰਤਿਆ ਜਾ ਰਿਹਾ, ਜਿਵੇਂ ਇੱਥੇ ਵਿਜੀਲੈਂਸ ਵਰਤੀ ਜਾ ਰਹੀ ਆ, ਜਿਵੇਂ ਵਿਜੀਲੈਂਸ ਦੂਜੀ ਪਾਰਟੀਆਂ ਦੇ ਵਿਰੁੱਧ ਵਰਤੀ ਜਾ ਰਹੀ ਆ, ਉਵੇਂ ਉਹ ਈਡੀ ਵਰਤਦੇ ਪਏ ਆ।
ਜੀ,
ਲੇਕਿਨ ਇਹਦੇ ਅੰਦਰ ਕੋਈ ਦੋ ਰਾਏ ਨਹੀਂ, ਜਦੋਂ ਸੁਪਰੀਮ ਕੋਰਟ ਦੀ latest ਜੱਜਮੈਂਟ ਆਈ ਆ ਜਿਹ 'ਚ ਉਹਨਾਂ ਨੇ ਬੇਲ ਨਹੀਂ ਦਿੱਤੀ ਸੁਪਰੀਮ ਕੋਰਟ ਦੇ ਉੱਤੇ, ਇਹਨਾਂ ਨੂੰ ਵੀ ਉਮੀਦ ਸੀ, ਸਾਨੂੰ ਵੀ ਉਮੀਦ ਆ ਵੀ ਸੁਪਰੀਮ ਕੋਰਟ ਇੱਕ ਅੱਜ ਵੀ ਨਿਰਪੱਖ ਸੰਸਥਾ ਹੈਗੀ ਆ।
ਜੀ,
ਅਗਰ ਈਡੀ ਜਿਹੜਾ ਲਿਕਰ ਸਕੈਮ ਆ, ਜਿੱਥੇ ਤਾਂ ਹੁਣ ਮੰਨ ਲਓ ਇੱਕ ਪਾਸੇ ਗੱਲ ਕਿੱਥੇ ਆ ਕੇ ਖੜ ਜਾਂਦੀ, ਇੱਕ ਪਾਸੇ ਤਾਂ ਹੈਗਾ ਵੀ ਇੱਕ ਬੰਦੇ ਨੇ ਵਾਕਈ ਚੋਰੀ ਕੀਤੀ ਆ ਔਰ ਇੱਕ ਪਾਸੇ ਉਹਦੀ ਰਾਜਨੀਤੀ ਖਤਮ ਕਰਨ ਨੂੰ ਕੀਤਾ ਜਾ ਰਿਹਾ। ਇਹਨਾਂ ਨੇ ਚੋਰੀ ਕੀਤੀ ਆ ਲੇਕਿਨ ਆੜ ਰਾਜਨੀਤੀ ਦੀ ਲੈ ਰਹੇ ਆ ਵੀ ਸਾਡੇ ਨਾਲ ਇਸ ਕਰਕੇ ਉਹ ਕਰ ਰਿਹਾ ਕਿਉਂਕਿ ਅਸੀਂ ਇਹਨਾਂ ਦੇ ਵਿਰੋਧੀ ਆ। ਨਹੀਂ, ਇਸ ਕਰਕੇ ਈਡੀ ਇਹਨਾਂ ਦੇ ਉਲਟ ਜਾ ਰਹੀ ਆ ਕਿਉਂਕਿ ਉਹਦੇ ਅੰਦਰ ਲਿਕਰ ਸਕੈਮ ਦੇ ਵਿੱਚ ਅਫਸਰ ਵੀ ਇਹਨਾਂ ਦੇ ਖਿਲਾਫ ਟੈਸਟੀਫਾਈ ਕੀਤੇ ਆ ਔਰ ਉਹਦੇ ਵਿੱਚ ਸ਼ਰੇਆਮ ਕਿਕਬੈਕਸ ਮਿਲੀਆਂ, ਪੈਸੇ ਮਿਲੇ। ਜਿਹੜਾ ਇਹਨਾਂ ਦਾ ਕੰਪੇਨ ਚੱਲ ਰਿਹਾ ਅੱਜ, ਜਿਹੜਾ ਇਹਨਾਂ ਦੇ ਜਿਹੜੇ ਜਾਂ ਤਾਂ ਪੰਜਾਬ ਸਰਕਾਰ ਇਹਨਾਂ ਦਾ ਕੰਪੇਨ ਚਲਾ ਰਹੀ ਆ ਤੇ ਜਾਂ ਜਿਹੜੀਆਂ ਰਿਸ਼ਵਤ ਲੈਂਦੇ ਆ ਇਹ ਵੱਡੀ ਵੱਡੀ ਡੀਲਾਂ 'ਚ, ਠੀਕ ਆ, ਵੱਡੀ ਵੱਡੀ ਕਰਪਸ਼ਨ ਕਰਦੇ ਆ, ਚਾਰ ਚਾਰ ਸੌ ਕਰੋੜ, ਪੰਜ ਪੰਜ ਸੌ ਕਰੋੜ, ਇਹ ਉਹਦੇ ਵਿੱਚੋਂ ਇਹ ਸਾਰਾ ਕੁਛ ਇਹਨਾਂ ਆਪਣਾ ਜਿਹੜਾ ਕੰਪੇਨ ਚਲਾਉਂਦੇ ਆ ਜਿੱਥੇ ਜਾ ਕੇ ਹੁਣ ਇਹ ਮੱਧਿਆ ਪ੍ਰਦੇਸ਼ ਦੇ ਵਿੱਚ ਏਡੇ ਏਡੇ ਫਲੈਕਸ ਕਿੰਨੇ ਲਾਤੇ, ਆਮ ਬੰਤਾ ਤੋਂ ਪੈਸੇ ਇਕੱਠੇ ਕੀਤੇ।
ਪਰ ਕੇਜਰੀਵਾਲ ਨੇ ਅੱਜ ਹੀ ਜਵਾਬ ਭੇਜਿਆ ਉਹਨਾਂ ਸੰਮਣ ਦਾ, ਕਹਿੰਦੇ ਸੰਮਨ ਇਲੀਗਲ ਨੇ, ਗੈਰ ਕਾਨੂੰਨੀ ਨੇ, ਮੇਰਾ ਸਾਰੀ ਜ਼ਿੰਦਗੀ ਆ ਜਿਹੜੀ ਕੱਟੜ ਇਮਾਨਦਾਰੀ ਨਾਲ ਲੰਘੀ ਹੈ।
ਇਹ ਆਪਣੇ ਆਪ ਨੂੰ ਆਪ ਹੀ ਜੱਜ ਬਣ ਜਾਂਦੇ, ਆਪ ਹੀ ਆਪਣੇ ਆਪ ਵਕੀਲ ਬਣ ਜਾਂਦੇ, ਆਪ ਹੀ ਆਪਣੇ ਆਪ ਨੂੰ ਸਰਟੀਫਿਕੇਟ ਦੇ ਦਿੰਦੇ ਆ। ਇਹ ਖੁਦ ਆਪਣੇ ਆਪ ਨੂੰ ਪਹਿਲਾਂ ਦੂਜਿਆਂ ਨੂੰ ਵੀ ਸਰਟੀਫਿਕੇਟ ਇਹ ਦੇਣਗੇ ਵੀ ਇਹ ਚੋਰ ਆ, ਤੇ ਆਪਣੇ ਆਪ ਨੂੰ ਇਹ ਸਰਟੀਫਿਕੇਟ ਦੇਣਗੇ ਅਸੀਂ ਇਮਾਨਦਾਰ ਆ। ਕਿ ਲੋਕਾਂ ਨੂੰ ਵੀ ਫੈਸਲਾ ਕਰ ਲੈਣ ਦਿਓ। ਤੁਸੀਂ ਤੁਸੀਂ ਇੰਨੇ ਡਰਦੇ ਕਿਉਂ? ਸੰਮਨ ਆ, ਸੰਮਨ ਆਇਆ ਨਾ ਕਿਸੇ ਨੂੰ, ਸੰਮਨ ਤੋਂ ਭੱਜਣਾ ਕਾਹਦੇ ਵਾਸਤੇ? ਜਾਂ ਤਾਂ ਤੁਸੀਂ ਕੋਰਟ ਜਾ ਕੇ ਕੋਰਟ ਵਿੱਚ ਚੱਲ ਚੱਲ ਜਾਓ, ਜਿੱਥੇ ਮੀਡੀਅਮ ਹੈਗਾ ਵਾ ਤੁਹਾਡੇ ਕੋਲ ਰਿਲੀਫ ਲੈਣ ਦਾ, ਤੁਸੀਂ ਕੋਰਟ ਚੱਲ ਜਾਓ, ਕੋਰਟ ਫੈਸਲਾ ਕਰ ਲੇ। ਆਪਣੇ ਆਪ ਹੀ ਜੱਜ ਬਣ ਗਿਆ ਵੀ ਮੈਂ ਇਮਾਨਦਾਰ ਆ, ਮੇਰੀ ਖੁੱਲੀ ਕਿਤਾਬ ਆ। ਇਹ ਚਾਹ ਰਿਹਾ ਵਾ ਵੀ ਮੈਨੂੰ ਜੇਲ੍ਹ ਭੇਜਿਆ ਜਾਵੇ, ਕਿਉਂਕਿ ਪਤਾ ਵੀ ਜੇਲ੍ਹ ਜਾਣ ਤੋਂ ਨਹੀਂ ਡੱਕਿਆ ਜਾ ਸਕਦਾ। ਇਸ ਕੇਸ ਦੇ ਵਿੱਚ ਇਹਨਾਂ ਨੂੰ ਜੇਲ੍ਹ ਹੋਣੀ, ਕਿਉਂਕਿ ਜਿਹੜੀ ਟਰੇਲ ਆਈ ਆ ਪੈਸਿਆਂ ਦੀ, ਉਹਦੇ ਵਿੱਚ ਇਹਨਾਂ ਤੋਂ ਸਵਾਲ ਬਣਦੇ ਹੀ ਬਣਦੇ ਆ। ਔਰ ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ aam aadmi party ਨੂੰ ਪਾਰਟੀ ਕਿਉਂ ਨਹੀਂ ਬਣਾਇਆ? ਉਹਨਾਂ ਨੇ ਤਾਂ ਬਣਾਇਆ ਨਹੀਂ। ਉਹ ਤੋਂ ਬਾਅਦ ਹੁਣ ਇਹ ਆੜ ਲੈ ਰਹੇ ਆ ਵੀ ਰਾਜਨੀਤਿਕ ਆੜ ਲੈਣਾ ਚਾਹੁੰਦੇ ਆ, ਔਰ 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 ਉਹ ਉਂਗਲ ਵੱਢ ਕੇ ਫਿਰ ਸ਼ਹੀਦ ਬਣਨਾ ਚਾਹੁੰਦੇ ਆ ਵੀ ਦੇਖੋ ਸਾਨੂੰ ਤਾਂ ਬੀਜੇਪੀ ਨੇ ਜੇਲ੍ਹ ਡੱਕਤਾ। ਰਾਹੁਲ ਗਾਂਧੀ ਵੀ ਇਹੀ ਕਹਿ ਰਹੇ ਵੀ ਮੈਂ, ਉਹਨਾਂ ਨੇ ਤਾਂ ਨਹੀਂ ਕਿਹਾ ਵੀ ਯਾਰ ਮੈਂ ਅਸੀਂ ਇਮਾਨਦਾਰ, ਉਹਨਾਂ ਕਿਹਾ ਮੈਂ ਹਰ ਤੁਹਾਡੀ ਇਨਕੁਆਇਰੀ ਨੂੰ ਫੇਸ ਕਰਨ ਨੂੰ ਤਿਆਰ ਆ। ਉਹ ਹਾਈ ਕੋਰਟ 'ਚ ਵੀ ਗਏ, ਸੁਪਰੀਮ ਕੋਰਟ 'ਚ ਵੀ ਗਏ, ਉੱਥੋਂ ਰਿਲੀਫ ਲਿੱਤੀ ਨਾ। ਇਹ ਰਿਲੀਫ ਨਾ ਲੈਣ ਦੇ ਬਜਾਏ ਤੁਸੀਂ ਕਹਿ ਦੋ ਵੀ ਯਾਰ ਮੈਂ ਸੰਮਨ ਚੱਲ ਜਾਂਦਾ, ਉੱਥੇ ਜਾਣਾ, ਗ੍ਰਿਫਤਾਰੀ ਦੇ ਦਿਓ। ਇਹਨਾਂ ਨੇ ਉਹਦਾ ਵੀ ਡਰਾਮਾ ਬਣਾਉਣਗੇ, ਉਹਦਾ ਵੀ ਇੱਕ ਮਤਲਬ ਇੱਕ ਸਰਕਸ ਬਣਾਉਣਗੇ ਤਾਂ ਕਿ ਲੋਕਾਂ ਦੇ ਮਾਈਂਡ ਸੈਟ ਨੂੰ, ਲੋਕਾਂ ਦੇ ਜਿਹੜਾ ਸੋਚ ਆ ਉਹਨੂੰ ਮਤਲਬ ਕਿਸੇ ਤਰ੍ਹਾਂ ਡਾਇਵਰਟ ਕਰ ਸਕਣ ਮੇਨ ਮੁੱਦਿਆਂ ਤੋਂ। ਇਹਨਾਂ ਦੀ ਰਾਜਨੀਤੀ ਟੋਟਲ ਡਿਵਰਜਨ ਦੀ ਰਾਜਨੀਤੀ ਆ। ਅੱਜ ਤੁਸੀਂ ਗੱਲ ਕਰੋਗੇ ਵੀ ਆਪਣਾ ਕਹਿੰਦੇ ਪੰਜਾਬ ਦੇ ਵਿੱਚ ਹਸਪਤਾਲਾਂ ਦਾ ਮਾੜਾ ਹਾਲ ਆ, ਇਹ ਨਵਾਂ ਫੁਰਨਾ ਕੱਢ ਦੇਣਗੇ। ਅੱਜ ਤੁਸੀਂ ਗੱਲ ਕਰੋਗੇ ਵੀ ਪੰਜਾਬ ਦੇ ਸਕੂਲਾਂ ਦਾ ਬੁਰਾ ਹਾਲ ਆ, ਇਹ ਕਹਿਣਗੇ ਕਾਂਗਰਸ ਪਾਰਟੀ ਚੋਰ ਆ। ਤੁਸੀਂ ਗੱਲ ਕਰੋਗੇ ਵੀ ਆਪਣਾ ਕੀ ਕਹਿੰਦੇ ਅੱਜ ਲਾਅ ਐਂਡ ਆਰਡਰ the situation ਬੁਰੀ ਆ, ਇਹ ਚੱਲ ਜਾਣਗੇ ਸੱਤਰ ਸਾਲਾਂ ਤੇ। ਮੌਕੇ ਦੀ ਗੱਲ ਨਹੀਂ ਕਰਨਗੇ ਜਿਹੜਾ ਸਵਾਲ ਅਸੀਂ ਪੁੱਛ ਰਹੇ ਹਾਂ ਬਤੌਰ ਵਿਰੋਧੀ ਧਿਰ। ਔਰ ਲਾਸਟ ਇਹਨਾਂ ਕੋਲ ਹੋਊਗਾ ਤੁਸੀਂ ਸਾਡੇ ਤੋਂ ਸਵਾਲ ਪੁੱਛੋਗੇ, ਅਖੀਰ ਲਾਈਨ ਤੁਸੀਂ ਸਾਡੇ ਤੋਂ ਸਵਾਲ ਹੀ ਨਹੀਂ ਪੁੱਛ ਸਕਦੇ। ਮੋਦੀ ਔਰ ਕੇਜਰੀਵਾਲ ਦੋਵੇਂ ਇੱਕੋ ਸਿੱਕੇ ਦੇ ਇੱਕੋ ਹੀ ਸਾਈਡ ਆ, ਇਹ ਕੋਈ ਵੱਖਰੇ ਵੱਖਰੇ ਨਹੀਂ ਆ ਕਿ ਮੋਦੀ ਉਹਨੂੰ ਨੈਸ਼ਨਲ ਲੈਵਲ ਤੇ ਮੀਡੀਆ ਕੈਪਚਰ ਕਰੀ ਪਈ ਆ, ਇਹਨਾਂ ਨੇ ਸਟੇਟ ਲੈਵਲ ਤੇ ਕੈਪਚਰ ਕਰੀ ਪਈ ਆ। ਮੋਦੀ ਵੀ ਸਾਰਾ ਟਾਈਮ ਪ੍ਰਚਾਰ ਕਰਨ ਤੇ ਆ, ਇਹ ਵੀ ਦੋਵੇਂ ਸਾਰਾ ਟਾਈਮ ਪ੍ਰਚਾਰ ਕਰਨ ਤੇ ਆ।
ਤੁਸੀਂ ਪ੍ਰਚਾਰ ਦੀ ਗੱਲ ਕੀਤੀ ਹੈ, ਪੰਜਾਬ ਵਿੱਚ ਤਾਂ ਮੁੱਖ ਮੰਤਰੀ ਸਾਹਿਬ ਮੌੜ ਵਾਲੀ ਰੈਲੀ 'ਚ ਸਿੱਧਾ ਹੀ ਕਹਿ ਗਏ, ਕਹਿੰਦੇ ਅਸੀਂ ਤਾਂ ਕੇਜਰੀਵਾਲ ਸਾਹਿਬ ਨੂੰ ਕਹਿ ਦਿੱਤਾ ਕਿ ਸਾਰੇ ਐਤਵਾਰ ਜਿਹੜੇ ਅਸੀਂ ਤੁਹਾਡੇ ਬੁੱਕ ਕਰ ਲੈਣੇ ਆ, ਕੰਮ ਹੀ ਇੰਨੇ ਕੀਤੇ ਆ, ਉਦਘਾਟਨ ਕਰਨ ਵਾਲੇ ਇੰਨੇ ਪਏ ਆ, ਤੁਹਾਨੂੰ ਆਉਣਾ ਪੈਣਾ।
ਦੇਖੋ ਉਹੀ ਗੱਲ ਆ ਨਾ, ਅਸਲ ਵਿੱਚ ਲੋਕਾਂ 'ਚ ਵੀ ਇੰਨਾ ਝੂਠ ਪ੍ਰਚਾਰ ਕਰਦੇ ਆ। ਅਫਸੋਸ ਦੀ ਇਹ ਗੱਲ ਹੈ ਵੀ ਹਰ ਐਤਵਾਰ ਨੂੰ ਫਿਰ ਉਹੀ ਪੰਜਾਬ ਸਰ ਪੰਜਾਬ ਸਰਕਾਰ ਦਾ ਦਿੱਤਾ ਹੋਇਆ ਜਹਾਜ਼ ਇਹਨਾਂ ਨੂੰ ਲੈ ਕੇ ਆਇਆ ਕਰੂਗਾ।
ਫਿਰ ਇੱਕ ਜਗ੍ਹਾ ਤੋਂ ਦੋਵੇਂ ਹੈਲੀਕਾਪਟਰ 'ਚ ਮੁੱਖ ਮੰਤਰੀ ਇਕੱਠੇ ਹੋਣਗੇ ਔਰ ਪੰਜਾਬ ਸਰਕਾਰ ਦਾ ਸਵਾਏ ਖਰਚਾ ਕਰਾਉਣ ਤੋਂ ਔਰ ਕਾਂਗਰਸ ਪਾਰਟੀ ਦੇ ਕੀਤੇ ਹੋਏ ਕੰਮਾਂ ਦਾ ਫੀਤਾ ਕੱਟਣ ਤੋਂ ਇਹਨਾਂ ਕੋਲ ਦੂਜਾ ਕੋਈ ਕੰਮ ਨਹੀਂ ਹੈਗਾ। ਇਹੋ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਅਮ ਰਾਹੀਂ ਲੋਕਾਂ ਨੂੰ ਵੀ ਇਹਨਾਂ ਦੇ ਅੰਦਰ ਜਾ ਕੇ ਵੇਖੋ। ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ, ਹਰੇਕ ਦੀ ਜ਼ਿੰਦਗੀ ਬਿਜ਼ੀ ਆ, ਫੋਨ ਦੇ ਉੱਤੇ ਸਾਰੀ ਰਾਜਨੀਤੀ ਸਮਝ ਆ ਜਾਂਦੀ ਆ, ਉਹ ਦੋ ਮਿੰਟ 'ਚ ਵੇਖਦੇ ਆ ਕਿਹਾ ਵਾ ਮੁੱਖ ਮੰਤਰੀ ਨੇ, ਸ਼ਾਇਦ ਸੱਚ ਹੀ ਕਿਹਾ ਹੋਊਗਾ, ਲੇਕਿਨ ਟੋਟਲ ਝੂਠਾ ਪ੍ਰਚਾਰ, ਟੋਟਲ ਜਿਵੇਂ ਮੋਦੀ ਝੂਠ ਬੋਲਦਾ ਉਵੇਂ ਹੀ ਇਹ ਦੋਵੇਂ ਝੂਠ ਬੋਲਦੇ ਆ। ਰਾਜਨੀਤੀ ਇਹੋ ਹੀ ਹੋ ਗਈ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਬਾਈ ਜੀ। ਤੁਸੀਂ ਇਹਨਾਂ ਦੀ ਟੋਟਲ ਅੱਜ ਤੱਕ ਦੀ ਕਾਰਗੁਜ਼ਾਰੀ ਵੇਖ ਲਓ। ਗੁਰਦਾਸਪੁਰ ਬੱਸ ਸਟੈਂਡ ਅਗਰ ਕੀਤਾ ਕਾਂਗਰਸ ਪਾਰਟੀ ਦੇ ਪੈਸੇ ਦਿੱਤੇ, ਪਟਿਆਲੇ ਬੱਸ ਸਟੈਂਡ ਕੀਤਾ ਕਾਂਗਰਸ ਪਾਰਟੀ ਦਾ ਬਣਾਇਆ ਹੋਇਆ, ਅਗਰ ਉੱਥੇ ਜਾ ਕੇ ਕੀ ਕਹਿੰਦੇ ਜਿਹੜਾ ਨਵਾਂ ਉਦਘਾਟਨ ਕਰ ਰਹੇ ਸੀ ਮੋੜ, ਉਹ ਸਾਰਾ ਪੈਸਾ ਕਾਂਗਰਸ ਪਾਰਟੀ ਦੇ ਟਾਈਮ ਦੇ ਉੱਤੇ, ਟੈਂਡਰ ਕਾਂਗਰਸ ਪਾਰਟੀ ਦੇ, ਆਪਣਾ ਕੀ ਕਹਿੰਦੇ ਪੈਸਾ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਰਿਲੀਜ਼ ਹੋਇਆ ਹੋਇਆ। ਨੌਕਰੀਆਂ ਜਿਹੜੀਆਂ ਦੇ ਰਹੇ ਆ, ਅੱਜ ਤੱਕ ਇਹਨਾਂ ਨੇ ਕਿੰਨੇ ਕੁ ਪੇਪਰ ਲਿੱਤੇ ਆ, ਕਿੰਨੀ ਕੁ ਐਡਵਰਟਾਈਜ਼ ਕੀਤੀਆਂ, ਉਹ ਪੁਰਾਣੇ ਬਜਟਾਂ 'ਚ ਹੁਣ ਲੋਕਾਂ ਨੂੰ ਥੋੜਾ ਸਮਝ ਆ, ਆਮ ਜਨਤਾ ਨੂੰ ਥੋੜਾ ਪਤਾ ਯਾਰ ਵੀ ਕਿਹੜੇ ਟਾਈਮ ਤੇ ਕੀ ਪਾਸ ਹੋਈ ਸੀ। ਉਹ ਤਾਂ ਕਹਿੰਦੇ ਯਾਰ ਫੀਤਾ ਇਹਨੇ ਕੱਟਿਆ ਹੋਣਾ, ਸ਼ਾਇਦ ਇਹਨੇ ਹੀ ਬਣਾਤੀ ਹੋਣੀ। ਇਹ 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 ਲੋਕਾਂ ਦੀ ਜਿਹੜੀ ਰਾਜਨੀਤਿਕ ਜਿਹੜੀ ਲੋਕਾਂ ਦੀ ਰਾਜਨੀਤਿਕ ਸਮਝ ਨੂੰ, ਜਿਹੜੀ ਸ਼ਾਇਦ ਇੱਕ ਪੋਲੀਟੀਕਲ ਬੰਦੇ ਦੀ ਰਾਜਨੀਤਿਕ ਸਮਝ ਜ਼ਿਆਦਾ ਹੁੰਦੀ ਆ, ਲੇਕਿਨ ਜਿਹੜਾ ਇੱਕ ਆਮ ਬੰਦਾ ਵਾ ਉਹ ਇੰਨਾ ਰਾਜਨੀਤਿਕ ਨਹੀਂ ਹੁੰਦਾ, ਇਹ ਉਸ ਸਮਝ ਦਾ ਨਜਾਇਜ਼ ਫਾਇਦਾ ਚੱਕਦੇ ਆ।
ਕਹਿੰਦੇ ਪੰਜਾਬ 'ਚ ਜਿਹੜੇ ਵਿਰੋਧੀ ਧਿਰਾਂ ਦੀਆਂ ਜਿਹੜੀਆਂ ਪਾਰਟੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਭਾਜਪਾ ਹੈ, ਕਾਂਗਰਸ ਹੈ, ਉਹਨਾਂ ਵਿੱਚੋਂ ਬੋਲਣ ਵਾਲੇ ਵੀ ਗਿਣਤੀ ਦੇ ਬੰਦੇ ਆ। ਉਹਨਾਂ ਵਿੱਚੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਸੀ, ਚੱਕ ਕੇ ਜੇਲ੍ਹ 'ਚ। ਹੁਣ ਅੱਜ ਕੱਲ੍ਹ ਜਿਹੜੀ ਸੂਈ ਲਟਕ ਰਹੀ ਹੈ ਉਹ ਹੈਗੀ ਆ ਬਿਕਰਮ ਸਿੰਘ ਮਜੀਠੀਆ ਤੇ। ਇਹ ਬਿਕਰਮ ਸਿੰਘ ਮਜੀਠੀਆ ਵਾਲੇ ਕੇਸ ਤੇ ਤੁਸੀਂ ਭਾਵੇਂ ਪਾਰਟੀ ਉਹਨਾਂ ਦੇ ਨਾਲ ਨਹੀਂ ਸੰਬੰਧ ਰੱਖਦੇ, ਤੁਹਾਨੂੰ ਨਜ਼ਰ ਕੀ ਆਉਂਦਾ ਕਿ ਵਾਕਈ ਉਹਨਾਂ ਨੇ ਕੋਈ ਗੜਬੜ ਕੀਤੀ ਇਸੇ ਕਰਕੇ ਸੱਦਿਆ ਜਾ ਰਿਹਾ, ਜਾਂ ਫਿਰ ਇਹ ਵੀ ਸੁਖਪਾਲ ਸਿੰਘ ਖਹਿਰਾ ਵਾਂਗ ਵਾਲੀ ਲੀਹ ਦੇ ਉੱਤੇ ਕਾਰਵਾਈ ਹੈ?
ਦੇਖੋ, ਅਸੀਂ ਇਹ ਮੰਨਦੇ ਹਾਂ ਬਿਕਰਮ ਮਜੀਠੀਆ, ਜਦੋਂ ਅਸੀਂ ਵੀ ਯੂਥ ਕਾਂਗਰਸ ਪ੍ਰਧਾਨ ਸੀ, ਅਸੀਂ ਕਹਿੰਦੇ ਹੁੰਦੇ ਸੀਗੇ ਜਾਂ ਜਦੋਂ ਸਾਡੀ ਸਰਕਾਰ ਸੀ ਵੀ ਬਿਕਰਮ ਮਜੀਠੀਆ ਨੇ ਬਹੁਤ ਕ੍ਰਿਮੀਨਲਸ ਨੂੰ ਪਨਾਹ ਦਿੱਤੀ, ਬੜੇ ਗੈਂਗਸਟਰਾਂ ਨੂੰ ਇਹਨੇ ਜਨਮ ਦਿੱਤਾ, ਇਹਦੇ ਅੰਦਰ ਕੋਈ ਦੋ ਰਾਏ ਨਹੀਂ ਆ। ਔਰ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਡਰੱਗਜ਼ ਵਾਲੇ ਕੇਸ ਦੇ ਵਿੱਚ ਲਿਆਤਾ ਜਾਂਦਾ, ਇਹ ਕਿਤੇ ਨਾ ਕਿਤੇ ਲੱਗਦਾ ਵਾ ਵੀ ਹਾਂ ਇਹ, ਕਿਉਂਕਿ ਮੁੱਦੇ ਹੋਰ ਵੀ ਬਹੁਤ ਸੀ। ਬਿਕਰਮ ਮਜੀਠੀਏ ਦੇ ਉਲਟ ਬਹੁਤ ਗੁੱਸਾ ਸੀ ਪੰਜਾਬ 'ਚ, ਕਿਉਂਕਿ ਬਿਕਰਮ ਮਜੀਠੀਏ ਦੇ ਹੁੰਦੇ ਹੋਏ ਅੰਮ੍ਰਿਤਸਰ 'ਚੋਂ ਤੁਸੀਂ ਵੇਖਿਆ ਸੀਗਾ ਇੱਕ ਇਹਦੇ ਬੰਦੇ ਨੇ ਕਿਵੇਂ ਗੋਲੀਆਂ ਮਾਰੀਆਂ ਸੀ ਦਿਨ ਦਿਹਾੜੇ ਪੁਲਿਸ ਵਾਲੇ ਨੂੰ। ਤੁਸੀਂ ਵੇਖਿਆ ਸੀ ਲੁਧਿਆਣੇ ਵਿੱਚ ਇਹਨਾਂ ਦੇ ਬੰਦੇ ਹੁੰਦੇ ਸੀ ਕਿਸ ਤਰੀਕੇ ਦੇ ਉਹ ਆਪਣਾ ਇਹਨਾਂ ਦੇ ਕੋਈ ਜਿਹੜੇ ਜਾਣਕਾਰ ਸੀਗੇ ਉਹਨਾਂ ਨੇ ਕਿਸ ਕਿਸ ਤਰੀਕੇ ਨਾਲ ਕਿਵੇਂ ਕਿਵੇਂ ਕਬਜ਼ੇ ਕਰਦੇ ਹੁੰਦੇ ਸੀ, ਕਿਵੇਂ ਕਿਵੇਂ ਕੀ ਕੁਛ ਇਹਨਾਂ ਨੇ ਕੀਤਾ। ਕਹਿਣ ਦਾ ਇਹ ਮਤਲਬ ਆ ਬਿਕਰਮ ਮਜੀਠੀਏ ਦੇ ਇਹ ਨਹੀਂ ਅੱਜ ਉਹ ਪਾਕ ਸਾਫ਼ ਹੋ ਜਾਂਦਾ ਵੀ ਉਹ ਸਰਕਾਰ ਦੇ ਉਲਟ ਰੌਲਾ ਪਾ ਰਿਹਾ।
ਔਰ ਕਹਿੰਦੇ ਇਸ ਕੇਸ 'ਚ ਤਾਂ ਦੋ ਸਾਲ ਹੋ ਗਏ ਚਲਾਨ ਹੀ ਨਹੀਂ ਪੇਸ਼ ਹੋਇਆ, ਚਾਰਜ ਸ਼ੀਟ ਹੀ ਨਹੀਂ ਪੇਸ਼ ਹੋਈ।
ਇਸ ਇਸ ਕੇਸ ਦੇ ਵਿੱਚ ਅਸੀਂ ਮੰਨਦੇ ਹਾਂ ਇੱਕ ਤਾਂ ਸਭ ਤੋਂ ਮੰਦਭਾਗੀ ਇਹ ਗੱਲ ਸੀ ਵੀ ਜਿਹੜਾ ਉਹਨਾਂ ਦੀ ਧਰਮ ਪਤਨੀ ਨੂੰ ਬੁਲਾਇਆ ਗਿਆ, ਠੀਕ ਹੈ ਨਾ। ਪੰਜਾਬ ਦੇ ਵਿੱਚ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਠੀਕ ਆ, ਉਹਨਾਂ ਦੀ ਮਜਬੂਰੀ ਬਣੀ, ਉਹਨਾਂ ਨੂੰ ਉਹਨਾਂ ਨੂੰ ਐਮ ਐਲ ਏ ਲੜਾਉਣਾ ਪਿਆ, ਲੇਕਿਨ ਆਪਣਾ ਇੱਕ ਪੰਜਾਬ ਦੀ ਸੱਭਿਆਚਾਰ ਆ, ਇੱਕ ਕਲਚਰ ਆ, ਜਿੱਥੇ ਅਸੀਂ ਇੱਕ ਦੂਜੇ ਦੇ ਪਰਿਵਾਰਾਂ ਦੇ ਉੱਤੇ ਔਰ ਇੱਕ ਦੂਜੇ ਦੇ ਮਤਲਬ ਭਾਵੇਂ ਸਾਡੀ ਦੁਸ਼ਮਣੀਆਂ ਵੀ ਹੋਣ, ਜਿਨ੍ਹਾਂ ਬੰਦਿਆਂ ਦੀ ਜਿਹੜੇ ਬੰਦੇ ਹੁੰਦੇ ਨਾ, ਜਿਹੜੇ ਮਰਦ ਬੰਦੇ ਹੁੰਦੇ ਆ, ਜਦੋਂ ਦੁਸ਼ਮਣੀਆਂ ਹੁੰਦੀਆਂ ਉਹ ਜਾ ਕੇ ਕਦੀ ਧੀਆਂ ਭੈਣਾਂ ਤੇ ਵਾਰ ਨਹੀਂ ਕਰਦੇ। ਲੇਕਿਨ ਇਹਨਾਂ ਦੇ ਜਿਹੜੇ ਨੌ ਸਿੱਖੀਏ ਨਪੁੰਸਕ ਆਦਮੀ ਆ ਨਾ, ਜਿਹੜੇ ਇਹ ਜਿਸ ਤਰੀਕੇ ਨਾਲ ਉੱਥੇ ਉਹਨਾਂ ਦੀ ਧਰਮ ਪਤਨੀ ਨੂੰ ਦਿੱਤਾ, ਉਹ ਬੜੀ ਮੰਦਭਾਗੀ ਗੱਲ ਸੀ। ਜਿਹੜੀ ਤੁਸੀਂ ਚਲਾਨ ਦੀ ਗੱਲ ਕਰਦੇ ਹੋ, ਜਿਹੜੀ ਤੁਸੀਂ ਉਹ ਗੱਲ ਕਰਦੇ, ਉੱਥੇ ਵੀ ਕਿਤੇ ਨਾ ਕਿਤੇ ਤੁਸੀਂ ਸਹੀ ਮੰਨਦੇ ਹੋ। ਮੈਂ ਵੀ ਇਹ ਮੰਨਦਾ, ਮੈਨੂੰ ਮੈਨੂੰ ਨਹੀਂ ਲੱਗਦਾ ਵੀ ਇੱਕ ਬੰਦਾ ਜਿਹੜਾ ਪਾਠ ਕਰਦਾ ਹੋਊਗਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਗੁਰਸਿੱਖ ਬੰਦਾ ਵਾਂ, ਮੈਂ ਨਹੀਂ ਇਹ ਮੰਨ ਸਕਦਾ ਵੀ ਉਹ ਸ਼ਾਇਦ ਇਹ ਡਰੱਗਸ ਦੇ ਵਿੱਚ ਇਸ ਤਰੀਕੇ ਨਾਲ। ਲੇਕਿਨ ਹਾਂ, ਇਹਨੇ ਪਨਾਹ ਬਹੁਤ ਗੈਂਗਸਟਰਾਂ ਨੂੰ ਦਿੱਤੀ, ਬਹੁਤ ਲੋਕਾਂ ਦੇ ਵਿੱਚ ਇਹਨਾਂ ਨੇ ਪਰਚੇ। ਅੱਜ ਇਹ ਬਿਕਰਮ ਮਜੀਠੀਆ ਕਹਿੰਦਾ ਮੈਂ ਪਰਚਿਆਂ ਤੋਂ ਡਰਦਾ ਨਹੀਂ, ਇਹ ਇਹ ਭੁੱਲ ਗਏ ਆ ਇਹਨਾਂ ਨੇ ਕਿੰਨੇ ਪਰਚੇ ਕਰਾਏ ਸੀ। ਉਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਕਿਤੇ ਪਰਚੇ ਨਹੀਂ ਦਿੱਤੇ ਜਾਂਦੇ ਸੀ? ਉਦੋਂ ਜਿੰਨੇ ਸਰਪੰਚਾਂ ਦੇ ਉੱਤੇ ਪਰਚੇ ਹੁੰਦੇ ਸੀ, ਜਿਹੜਾ ਬੋਲਦਾ ਸੀ ਉਦੋਂ ਫੜ ਕੇ ਅੰਦਰ ਕਰ ਦਿੰਦੇ ਸੀਗੇ। ਅੱਜ ਇਹ ਉਸ ਚੀਜ਼ ਦਾ ਫਾਇਦਾ ਨਾ ਲੈਣ, ਕਿਉਂਕਿ ਲੋਕਾਂ ਦੀ ਮੈਮਰੀ ਸ਼ਾਰਟ ਆ ਨਾ। ਬਿਕਰਮ ਮਜੀਠੀਏ ਦੇ ਹਲਕੇ ਜਾ ਕੇ ਪਤਾ ਕਰ ਲਓ ਮਜੀਠੇ 'ਚ।
ਫਿਰ ਕਾਂਗਰਸ ਦੀ ਇਹੋ ਜਿਹੀ ਕਿਹੜੀ ਮਜਬੂਰੀ ਸੀ ਕਿ ਪੰਜ ਸਾਲ ਸੱਤਾ 'ਚ ਵੀ ਰਹੇ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਰਵਾਈ ਨਹੀਂ ਕਰ ਸਕੇ?
ਦੇਖੋ, ਬਿਕਰਮ ਮਜੀਠੀਏ ਦੀ ਕਾਰਵਾਈ ਜਿਹੜੀ ਕਾਂਗਰਸ ਰਾਜਨੀਤਿਕ ਕਾਰਵਾਈਆਂ ਵਾ ਨਾ, ਠੀਕ ਹੈ, ਰਾਜਨੀਤਿਕ ਜਿਹੜੀ ਹੁਣ ਪਨਾਹ ਦੇਣ ਦੀ ਕਾਰਵਾਈ ਆ, ਹੁਣ ਸਰਕਾਰ ਦੇ ਵਿੱਚ ਸੁਖਬੀਰ ਬਾਦਲ ਆ, ਲੇਕਿਨ ਸੁਖਬੀਰ ਬਾਦਲ ਨੂੰ ਅਗਰ ਤੁਸੀਂ ਕਹੋ ਵੀ ਸੁਖਬੀਰ ਬਾਦਲ ਦੇ ਉੱਤੇ ਲਿਆ ਕੇ ਅਸੀਂ ਪਿੰਨ ਪੁਆਇੰਟ ਕਰ ਦਈਏ, ਬਹਿਬਲ ਕਲਾਂ ਔਰ ਬਰਗਾੜੀ ਜਿਹੜਾ ਮਸਲਾ ਹੋਇਆ ਸੀਗਾ ਉਹਦੇ ਵਿੱਚ ਪਨਾਹ ਦਿੱਤੀ ਸੀ ਨਾ, ਭਾਵੇਂ ਉਹ ਡੇਰੇ ਜਿਹੜਾ ਇਹ ਰੇਪਿਸਟ ਜਿਹੜਾ ਇਹਨਾਂ ਦਾ ਹੈਗਾ ਵਾ ਇਹ ਰਾਮ ਰਹੀਮ, ਠੀਕ ਆ, ਉਹਨੂੰ ਪਨਾਹ, ਉਹਨੂੰ ਆਪਣਾ ਕੀ ਕਹਿੰਦੇ, ਉਹ ਉਹਨੂੰ ਸੇਫ ਪੈਸੇਜ ਦੇਣਾ, ਉਹਦੀ ਮੂਵੀ ਨੂੰ ਰਿਲੀਜ਼ ਕਰਾਉਣਾ, ਇੱਥੋਂ ਤੱਕ ਉਹਨੂੰ ਮਾਫੀ ਦਿਵਾਣੀ। ਹੁਣ ਇਹ ਨਾ ਇਹ ਜਿਹੜੀ ਸੀ ਆਰ ਪੀ ਸੀ ਆ, ਉਹਦੇ ਵਿੱਚ ਸ਼ਾਇਦ ਕ੍ਰਿਮੀਨਲ ਕੋਰਟ ਦੇ ਵਿੱਚ ਇਹਦਾ ਇਹਦਾ ਕਾਨੂੰਨ ਦਾ ਅੱਜ ਦਾ ਨਵਾਂ ਇਹਨਾਂ ਨੇ ਕਾਨੂੰਨ ਲਿਆਂਦਾ, ਉਹਦੇ ਵਿੱਚ ਇਹਦੀ ਸ਼ਾਇਦ ਕੋਈ ਮਤਲਬ ਅਸੀਂ ਪਿੰਨ ਪੁਆਇੰਟ ਨਹੀਂ ਕਰ ਸਕਾਂ ਕੋਰਟ ਦੇ ਥਰੂ, ਲੇਕਿਨ ਲੋਕਾਂ ਦੀ ਕਚਹਿਰੀ ਵਿੱਚ ਤਾਂ ਸੁਖਬੀਰ ਬਾਦਲ ਨੇ ਜਿਹੜੀ ਉਹਨੂੰ ਮਾਫੀ ਦਿੱਤੀ, ਅੱਜ ਤੱਕ ਉਹਦੀ ਮਾਫੀ ਨਹੀਂ ਹੋ ਸਕਦੀ।
ਜੀ
ਜਦੋਂ ਜਦੋਂ ਅਕਾਲ ਤਖਤ ਤੋਂ ਧੱਕੇ ਨਾਲ ਜਥੇਦਾਰ ਤੋਂ ਮਾਫੀ ਦਵਾਤੀ, ਅਗਰ ਉਹਦੀ ਮਾਫੀ ਅੱਜ ਤੱਕ ਲੋਕ ਨਹੀਂ ਭੁੱਲ ਸਕਦੇ। ਸੰਗਤ ਦੇ ਉੱਤੇ ਗੋਲੀਆਂ ਜਿਹੜੀਆਂ ਚੱਲੀਆਂ, ਤੌਰ ਸੀ ਡੀਜੀਪੀ ਸੀ, ਕ੍ਰਿਮੀਨਲ ਕੋਰਟ ਦੇ ਵਿੱਚ ਤਾਂ ਸ਼ਾਇਦ ਅਸੀਂ ਉਹਦੇ ਵਿੱਚ ਉਹਨਾਂ ਨੂੰ ਸਜ਼ਾ ਨਾ ਦਵਾ ਸਕੀਏ, ਕਿਉਂਕਿ ਆਰਡਰ ਇਹਨਾਂ ਦੇ ਹੀ ਹੋਣਗੇ ਨਾ। ਇਹ ਤਾਂ ਹੋ ਨਹੀਂ ਸਕਦਾ ਡੀਜੀਪੀ ਨੇ ਹੋਮ ਮਿਨਿਸਟਰ ਤੋਂ ਬਿਨਾਂ ਪੁੱਛੇ ਗੋਲੀਆਂ ਚਲਾਤੀਆਂ ਉੱਥੇ।
ਉਹ ਤੇ ਆਪਣੇ ਕੀਤੇ ਤੇ ਪਛਤਾ ਰਹੇ ਆ, ਮਾਫੀ ਵੀ ਮੰਗ ਗਏ ਉਹ ਤਾਂ ਲੋਕਾਂ ਤੋਂ।
ਨਹੀਂ, ਉਹ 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 ਮਾਫੀ ਨੂੰ ਉਹ ਮਾਫੀ ਕਿਸ ਚੀਜ਼ ਦੀ ਮੰਗ ਰਿਹਾ ਵੀ ਮੈਂ ਰਾਮ ਰਹੀਮ ਨੂੰ ਮਾਫੀ ਕਿਉਂ ਦਿੱਤੀ?
ਨਹੀਂ, ਉਹ ਕਹਿੰਦੇ ਜਾਣੇ ਅਣਜਾਣੇ 'ਚ ਜਿੰਨੀਆਂ ਭੁੱਲਾਂ ਹੋਈਆਂ ਸਾਰੀ ਮਾਫੀ।
ਨਹੀਂ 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 ਨਹੀਂ, ਜਾਣੇ ਅਣਜਾਣੇ ਚ ਨਹੀਂ, ਵੋਟਾਂ ਦੀ ਭੁੱਖ ਨੂੰ ਤੁਸੀਂ ਭੁੱਲਾਂ ਕੀਤੀਆਂ। ਤੁਹਾਨੂੰ ਲੱਗਾ ਵੀ ਸਾਡੀ ਸਰਕਾਰ ਦਾ, ਪੰਥਕ ਸਰਕਾਰ ਦਾ ਮੈਸੇਜ ਗਲਤ ਜਾਊਗਾ। ਉਹਨਾਂ ਨੂੰ ਇਹ ਲੱਗਾ ਵੀ ਲੈ ਇਹ ਤਾਂ ਸੰਗਤ ਬਹਿ ਗਈ ਆ, ਸਾਡੇ ਹੁੰਦੇ ਹੋਏ ਮਤਲਬ ਐਡੇ ਅੰਗ ਪਾੜੇ ਜਾਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਣ, ਵੀ ਸਾਡਾ ਤਾਂ ਮੈਸੇਜ ਜਾ ਰਿਹਾ। ਇਹਨਾਂ ਨੇ ਉਸ ਚੀਜ਼ ਨੂੰ ਪ੍ਰੈਸ਼ਰਾਈਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਇਹ ਭੁੱਲ ਗਏ ਵੀ ਉਹਨਾਂ ਨੇ ਕਿਵੇਂ ਕਿਹਾ ਸੀ ਵੀ ਇਹ ਪਾਕਿਸਤਾਨ ਤੋਂ ਆਏ ਸੀ ਬੰਦੇ, ਇਹ ਜੀ ਫਲਾਨੇ ਕਨਸਪੀਰੇਟਰ ਸੀਗੇ, ਇਹ ਬੰਦੇ ਉੱਥੋਂ ਆਏ ਸੀਗੇ। ਭੁੱਲਾਂ ਇਸ ਚੀਜ਼ ਦੀਆਂ ਮੰਗਣ, ਇਹ ਜਿਹੜੀਆਂ ਗੱਲਾਂ ਕਰ ਰਹੇ ਆ ਨਾ, ਇਹ ਲੋਕੀ ਲੋਕਾਂ ਦੀ ਮੈਮਰੀ ਸ਼ਾਰਟ ਆ, ਠੀਕ ਆ, ਇਹਨਾਂ ਨੂੰ ਲੱਗਦਾ ਸ਼ਾਇਦ ਲੋਕੀ ਭੁੱਲ ਜਾਣਗੇ, ਲੇਕਿਨ ਇਹ ਜਿਹੜੇ ਆ ਨਾ ਇਹ ਘਾਹ ਬਹੁਤ ਡੂੰਘੇ ਆ। ਔਰ ਇਹ ਤਾਂ ਫਿਰ ਉਹੀ ਗੱਲ ਹੋ ਗਈ, ਇਹ ਮਾਫੀ ਮੰਗ ਆਏ। ਕੱਲ੍ਹ ਨੂੰ ਜਿੱਦਣ ਰਾਹੁਲ ਗਾਂਧੀ ਨੇ ਜਾ ਕੇ ਮਾਫੀ ਮੰਗ ਲਈ ਸੀ, ਜਦੋਂ ਹਰਿਮੰਦਰ ਸਾਹਿਬ ਗਿਆ ਸੀ, ਉਦੋਂ ਇਹ ਨਾ ਭੁੱਲ ਗਏ ਅੱਜ ਤੱਕ। ਅਸੀਂ ਨਹੀਂ ਕਹਿੰਦੇ ਵੀ ਸੁਖਬੀਰ ਬਾਦਲ ਦੇ ਨਿਆਣਿਆਂ ਨੂੰ ਵੀ ਇਸ ਗੱਲ ਦੀ ਸਜ਼ਾ ਦਿਓ, ਲੇਕਿਨ ਸੁਖਬੀਰ ਬਾਦਲ ਨੂੰ ਇਸ ਚੀਜ਼ ਤੋਂ ਮੁਕਤ ਨਹੀਂ ਕਰ ਸਕਦੇ ਵੀ ਬਹਿਬਲ ਕਲਾਂ, ਬਰਗਾੜੀ, ਆਪਣਾ ਕੀ ਕਹਿੰਦੇ ਰਾਮ ਰਹੀਮ ਨੂੰ ਮਾਫੀ ਵਾਲੀ ਗੱਲ ਤੋਂ।
ਤੁਸੀਂ ਅਸੀਂ ਅਸੀਂ ਸਾਡੀ ਏਡੀ ਗੰਦੀ ਰਾਜਨੀਤੀ ਨਹੀਂ ਆ, ਠੀਕ ਆ। ਜਦੋਂ ਚੁਰਾਸੀ 'ਚ ਜੋ ਹੋਇਆ ਅਸੀਂ ਕਹਿੰਦੇ ਅੱਜ ਵੀ ਮਾੜਾ ਹੋਇਆ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਲੇਕਿਨ ਰਾਹੁਲ ਗਾਂਧੀ ਤੱਕ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਮਜੀਠੀਆ ਸਭ ਤੋਂ ਵੱਧ ਚੀਕਾਂ ਮਾਰ-ਮਾਰ ਬੋਲਦਾ ਸਿੱਖਾਂ ਦੇ ਕਾਤਲ ਆ ਗਏ। ਉਹਦਾ ਜਿਹੜੇ ਕਾਤਲ ਸੀਗੇ ਉਹ ਤਾਂ ਅੱਜ ਹੈ ਹੀ ਨਹੀਂ ਇੱਥੇ, ਜਾਂ ਤਾਂ ਉਹ ਤਾਂ ਉਹ ਤਾਂ ਕਿਤੇ ਦਿਖਦੇ ਨਹੀਂ। ਤੇ ਤੁਸੀਂ ਤਾਂ ਰਾਹੁਲ ਗਾਂਧੀ ਨੂੰ ਅੱਜ ਤੱਕ ਇਹ ਕਹੋ ਵੀ ਆਪਣਾ ਕੀ ਕਹਿੰਦੇ, ਅਗਰ ਉਹ ਮਾਫੀ ਵੀ ਮੰਗਣ ਤੇ ਤੁਹਾਡੀ ਮਾਫੀਆਂ ਮਾਫੀਆਂ, ਫਿਰ ਸਾਰਿਆਂ ਨੂੰ ਮਾਫੀ, ਫਿਰ ਜਿੰਨੇ ਹੈਗੇ ਆ ਉਹਨਾਂ ਨੂੰ ਲਿਆ ਕੇ ਮਾਫੀ ਮੰਗਾ ਦਿੰਦੇ ਇੱਥੇ ਜਿਨ੍ਹਾਂ ਨੇ ਚੁਰਾਸੀ ਕੀਤਾ ਵਾ, ਤੇ ਕਰ ਦਿਓ ਮਾਫ। ਆਪ ਤਾਂ ਤੁਸੀਂ ਮਾਫ ਕਰੋਗੇ ਨਹੀਂ ਇਸ ਗੱਲ ਦੇ ਉੱਤੇ, ਤੇ ਆਪ ਤੁਸੀਂ ਮਾਫੀਆਂ ਭਾਲਦੇ ਜੇ ਇਸ ਗੱਲ ਤੋਂ। ਹਾਲਾਂਕਿ ਦੋਵਾਂ ਗੱਲਾਂ ਦੀ ਤੁਲਨਾ ਨਹੀਂ, ਮੈਂ ਤਾਂ ਸਿਰਫ ਸੁਖਬੀਰ ਬਾਦਲ ਨੂੰ ਦੱਸਣਾ ਪੁੱਛਣਾ ਚਾਹ ਰਿਹਾ ਵੀ ਜਿਨ੍ਹਾਂ ਨੇ ਵੀ ਸਿੱਖਾਂ ਸਿੱਖ ਸੰਗਤ ਦਾ ਦਿਲ ਦੁਖਾਇਆ, ਜਿਨ੍ਹਾਂ ਨੇ ਵੀ ਸਿੱਖ ਸੰਗਤ ਨਾਲ ਵਾਅਦੇ ਕੀਤੇ, ਅਗਰ ਉਹ ਕੱਲ੍ਹ ਨੂੰ ਆ ਕੇ ਇੱਥੇ ਮਾਫੀਆਂ ਮੰਗ ਲੈਣਗੇ ਤੇ ਤੁਸੀਂ ਮਾਫ ਕਰ ਦੋਗੇ? ਤੇ ਜੇ ਤੁਸੀਂ ਮਾਫ ਨਹੀਂ ਕਰੋਗੇ ਤੇ ਤੁਸੀਂ ਕਿਉਂ ਭਾਲਦੇ ਜੇ ਵੀ ਤੁਹਾਨੂੰ ਲੋਕ ਮਾਫ ਕਰਦੇ ਨੇ ਤੁਹਾਡੇ ਇਸ ਗੁਨਾਹ ਦੇ ਕਰਕੇ? ਤੁਸੀਂ ਕੀ, ਅੱਛਾ ਹੋਰ ਛੱਡੋ, ਮਾਫੀ ਮੰਗ ਲਈ, ਅਸਤੀਫਾ ਦਿੱਤਾ ਅੱਜ ਤੱਕ ਕੁਰਸੀ ਤੋਂ? ਸ਼੍ਰੋਮਣੀ ਅਕਾਲੀ ਦਲ ਤੇ ਪ੍ਰਧਾਨ ਵੀ ਬਣੇ ਰਹਿਣਾ, ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਵੀ ਰੱਖਣਾ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਸਾਡੀ ਪਾਵਰ ਸਾਡੀ ਸਾਰੇ ਸਾਡੇ ਕੋਲ ਰਵੇ, ਲੇਕਿਨ ਸੰਗਤ ਸਾਨੂੰ ਮਾਫ ਕਰ ਦੇ, ਤੁਹਾਨੂੰ ਕੀ ਫਰਕ ਪਿਆ? ਤੁਸੀਂ ਸਰਕਾਰ, ਤੁਸੀਂ ਤਾਂ ਕਹਿੰਦੇ ਅਸੀਂ ਸਰਕਾਰ ਚੋਂ ਬਾਹਰ ਆ, ਸਾਡੀ ਤਾਂ ਵੀ ਉਨੀ ਚੱਲਦੀ ਆ। ਤੁਸੀਂ ਸਰਕਾਰ ਵਿੱਚ ਆਉਣ ਵਾਸਤੇ ਹੀ ਆ ਸਾਰੀਆਂ ਮਾਫੀਆਂ ਮੰਗ ਰਹੇ ਹੋ ਨਾ, ਪਰ ਉਸ ਤੋਂ ਪਹਿਲਾਂ ਇਹ ਤਾਂ ਫਿਰ ਦੱਸੋ ਨਾ ਤੁਹਾਡੀ ਜ਼ਿੰਦਗੀ 'ਚ ਕੀ ਫਰਕ ਪਿਆ? ਤੁਹਾਡੇ ਬੱਚੇ ਉਂ ਹੀ ਪੜ੍ਹ ਰਹੇ ਆ, ਜਿਹੜਾ ਉਹ ਦੋ ਨੌਜਵਾਨ ਮਾਰੇ ਗਏ ਜਿਹੜੇ ਅੱਜ ਤੱਕ ਇਨਸਾਫ ਮੰਗਦੇ ਆ, ਉਹਨਾਂ ਦੀ ਜ਼ਿੰਦਗੀਆਂ 'ਚ ਫਰਕ ਪਿਆ। ਜਿਹਨਾਂ ਨੂੰ ਤੁਸੀਂ ਮਾਫੀਆਂ ਦਿੱਤੀਆਂ, ਜਿਹਦੇ ਕਰਕੇ ਉਸ ਬੰਦੇ ਨੇ ਇਹ ਸਾਰਾ ਕੁਝ ਕੀਤਾ, ਉਹਨਾਂ ਦੀ ਜ਼ਿੰਦਗੀਆਂ 'ਚ ਫਰਕ ਪਿਆ। ਸੋ ਇਹ ਮਾਫੀਆਂ ਮੰਗਣ ਦਾ ਡਰਾਮਾ ਨਾ ਕਰਨ। ਅਗਰ ਡਰਾਮਾ ਕਰਨਾ, ਅਗਰ ਵਾਕਈ ਪਛਤਾਵਾ ਹੁੰਦਾ ਤੇ ਅਸਤੀਫਾ ਦੇ ਕੇ ਆਪਣਾ ਆਰਾਮ ਨਾਲ ਘਰੇ ਬਹਿ ਜਾਂਦੇ ਔਰ ਫਿਰ ਕਿਸੇ ਹੋਰ ਨੂੰ ਪ੍ਰਧਾਨ ਬਣਾ ਦਿੰਦੇ, ਦੇਖ ਲੈਂਦੇ ਵੀ ਪਾਰਟੀ ਚੱਲਦੀ ਕਿ ਨਹੀਂ। ਫਿਰ ਕਹਿੰਦੇ ਵੀ ਇਹ ਪਾਰਟੀ ਨਹੀਂ ਚੱਲਦੀ, ਅਸੀਂ ਤਾਂ ਆਏ ਹਾਂ। ਕੁਰਸੀ ਛੱਡਣੀ ਨਹੀਂ, ਕੁਰਸੀ ਤੇ ਉਹੀ ਕਾਬਜ ਰਹਿਣਾ, ਪਾਵਰ ਵੀ ਉਹੀ ਰੱਖਣੀ ਆਪਣੇ ਕੋਲ, ਔਰ ਮਾਫੀ ਸੰਗਤ ਤੋਂ ਮੰਗੀ ਜਾਂਦੀ, ਕਾਹਦੇ ਵਾਸਤੇ ਡਰਾਮਾ ਕਰਦੇ ਜੀ?
ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਕਾਂਗਰਸ ਦੇ ਨੌਜਵਾਨ ਆਗੂ ਬਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ ਆਪਣੇ ਵਿਚਾਰ ਆਪਣੀ ਮੱਤ ਅਨੁਸਾਰ ਗੱਲਾਂ ਰੱਖੀਆਂ ਨੇ ਪੰਜਾਬ ਦੀ ਸਿਆਸਤ ਨਾਲ ਜੁੜੀਆਂ, ਚਾਹੇ navjot singh sidhu ਤੇ partap singh bajwa ਦੀ ਬਿਆਨਬਾਜ਼ੀ ਸੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਇਹਨਾਂ ਦਾ ਕੀ ਖਿਆਲ ਹੈ ਔਰ aam aadmi party ਦੀ ਸਰਕਾਰ, ਖਾਸ ਕਰਕੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਹੋ ਰਹੀ ਜਿਹੜੀ ਕਾਰਵਾਈ ਹੈ ਉਸ ਦੇ ਬਾਰੇ ਇਹਨਾਂ ਦਾ ਕੀ ਸੋਚਣਾ ਹੈ। ਸਾਰੀਆਂ ਗੱਲਾਂ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਅੱਜ ਦੀ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.